ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਵ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜਾ ਫਿਲੌਰ ਹਲਕਾ ਬੀਜੇਪੀ ਵੱਲੋਂ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ ਬੀਜੇਪੀ, ਅਜੇ ਪੁੰਜ, ਜ਼ਿਲ੍ਹਾ ਸੋਸ਼ਲ ਮੀਡੀਆ ਇੰਚਾਰਜ ਮੁਨੀਸ਼ ਭਾਰਗਵ, ਜ਼ਿਲ੍ਹਾ ਇੰਚਾਰਜ ਸੋਸ਼ਲ ਮੀਡੀਆ ਪੁਸ਼ਵਿੰਦਰ ਕੁਮਾਰ ਸੈੱਲ, ਜ਼ਿਲ੍ਹਾ ਪ੍ਰਧਾਨ ਵਿਵੇਕ ਸ਼ਰਮਾ, ਸੋਸ਼ਲ ਮੀਡੀਆ ਵਿਧਾਨ ਸਭਾ ਹਲਕਾ ਕਮਲਜੀਤ ਲਾਲੀ, ਕੋ ਇੰਚਾਰਜ ਸੈੱਲ ਜ- ਜ਼ਿਲ੍ਹਾ ਜੋਗੇਸ਼ ਸ਼ਰਮਾ, ਸੋਸ਼ਲ ਮੀਡੀਆ ਕਮਲ ਵਾਲਮੀਕੀ ਜੀ ਵੱਲੋਂ ਮਨਾਇਆ ਗਿਆ।
ਮੈਂ ਮਨੀਸ਼ ਕੁਮਾਰ ਭਾਰਗਵ, ਸੋਸ਼ਲ ਮੀਡੀਆ ਕੋ ਇੰਚਾਰਜ ਜ਼ਿਲ੍ਹਾ ਬੀਜੇਪੀ। ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਦਿਹਾੜਾ ਬੜੀ ਧੂਮਧਾਮ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਬੀਜੇਪੀ ਦੇ ਜਿਹੜੇ ਵਰਕਰ ਆ, ਅਸੀਂ ਵੀ ਬਾਬਾ ਸਾਹਿਬ ਦਾ ਜਿਹੜਾ ਹੈਗਾ ਵਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ ਤੇ ਇਸ ਖੁਸ਼ੀ ਦੇ ਵਿੱਚ ਅਸੀਂ ਅਹ, ਜੋ ਲ- ਮੂੰਹ ਮਿੱਠਾ ਕਰਾਇਆ, ਲੱਡੂ ਵੰਡੇ ਔਰ ਪੁਸ਼ਪਮਾਲਾ ਕੀਤੀ। ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਆਪਣੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਜਿੰਨੇ ਵੀ ਆਪਣੇ ਇਹ ਭਾਰਤੀ ਬੈਠੇ ਆ, ਉਹਨਾਂ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ ਵਾਂ ਤੇ ਇੱਕ ਉਹਨਾਂ ਦੇ ਉਦੇਸ਼ਾਂ ਤੇ ਚੱਲਣ ਦੀ ਵੀ ਮੈਂ ਅਪੀਲ ਕਰਦਾ ਵਾਂ, ਜੋ ਬਾਬਾ ਸਾਹਿਬ ਨੇ ਉਦੇਸ਼ ਲੋਕਾਂ ਨੂੰ ਅਹ, ਰਲ ਮਿਲ ਕੇ ਚੱਲਣ ਦੇ ਦਿੱਤੇ ਆ ਔਰ ਹਰੇਕ ਸਮਾਜ ਨੂੰ ਸੰਗਠਿਤ ਕਰਨ ਲਈ ਉਹਨੇ ਅਹ, ਜਿਹੜੇ ਵਿਚਾਰ ਰੱਖੇ ਸੀਗੇ, ਅਸੀਂ ਉਹਨਾਂ ਤੇ ਚੱਲੀਏ ਤੇ ਅਸੀਂ ਰਲ ਮਿਲ ਕੇ ਰਹੀਏ ਤੇ ਪਿਆਰ ਮੁਹੱਬਤ ਨਾਲ ਅਸੀਂ ਆਪਣੇ ਦੇਸ਼ ਨੂੰ ਅੱਗੇ ਵਧਾਈਏ। ਜੈ ਹਿੰਦ, ਜੈ ਭਾਰਤ।
ਜੈ ਭੀਮ,
ਜੈ ਭਾਰਤ।
ਭੀਮ ਤੇਰੀ ਸੋਚ ਤੇ ਭੀਮ ਤੇਰੀ ਸੋਚ ਤੇ ਬੰਦੇ ਬੰਦੇ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ। ਮਾਤਰਮ, ਮਾਤਰਮ।
भारत माता की।
ਜੈ।
ਜੈ ਸ਼੍ਰੀ ਰਾਮ।